ਸਾਹਿਬ ਕੁਦਰਤ ਕਾਉਣ ਬੀ ਚਾਰਾ ਮਨ ਤਨ ਸੀਤਲ ਗੁਰ ਦਰਸ ਦੇਖੇ ਨਾਨਕ ਨਾਮ ਆਧਾਰਾ ਸਾਰੰਗ ਮਹੱਲਾ ਪੰਜਵਾਂ ਅਸ਼ਟਪਦੀ ਘਰ ਛੇਵਾ ਏਕ ਓੰਕਾਰ ਸਤਿਗੁਰ ਪ੍ਰਸਾਦ ਅਗਮ ਅਗਾਧ ਸੁਨੋ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਭਾ ਰਹਾਉ ਸਦਾ ਸਦਾ ਸਤਿਗੁਰ ਨਮਸ਼ਕਾਰ ਗੁਰ ਕਿਰਪਾ ਤੇ ਗੁਣ ਗਾਏ ਅਪਾਰ ਮਨ ਭੀਤਰ ਹੋਵੇ ਪ੍ਰਗਾਸ ਗਿਆਨ ਅੰਜਨ ਅਗਿਆਨ ਬਨਾਸ ਮਿਤ ਨਾਹੀ ਜਾਂ ਕਾ ਬਿਸਥਾਰ ਸੋਭਾ ਤਾਂ ਕੀ ਅਪਰ ਅਪਾਰ ਅਨਕ ਰੰਗ ਜਾਕੇ ਗਨੇ ਨਾ ਜਾਹੇ ਸੋਗ ਹਰਖ ਦੋ ਹੂੰ ਮੈਂ ਨਾਹੀ ਅਨਕ ਬ੍ਰਹਮੇ ਜਾਕੇ 베ਦ ਧੁਨ ਕਰਹਿ ਅਨਕ ਮਹੇਸ਼ ਬੈਸ ਧਿਆਨ ਧਰਹਿ ਅਨਕ ਪੁਰਖ ਅਨਸਾ ਅਵਤਾਰ ਅਨਕ ਇੰਦਰ ਊਭੇ ਦਰਬਾਰ ਅਨਕ ਪਵਨ ਪਾਵਕ ਅਰਨੀਰ ਅਨਕ ਰਤਨ ਸਾਗਰ ਦਦ ਖੀਰ ਅਨਕ ਸੂਰ ਸਸੀ ਅਰ ਨਖਿਆਤ ਅਨਕ ਦੇਵੀ ਦੇਵਾ ਬਹੁ ਭਾਤ ਅਨਕ ਬਸਦਾ ਅਨਕ ਕਾਮ ਤੀਨ ਅਨਕ ਪਾਰ ਜਾਤ ਅਨਕ ਮੁਖਬੀਨ ਅਨਕ ਆਕਾਸ ਅਨਕ ਪਾਤਲ ਅਨਕ ਮੁਖੀ ਜਪੀਐ ਗੋਪਾਲ ਅਨਕ ਸਾਸਤਰ ਸਿਮਰਤ ਪੁਰਾਨ ਅਨਕ ਜੁਗਤ ਉਹ ਵਤ ਬਖੀਾਨ ਅਨਕ ਸਰੋਤੇ ਸੁਨਹਿ ਨਿਧਾਨ ਸਰਬਜੀ ਪੂਰਨ ਭਗਵਾਨ ਅਨਕ ਧਰਮ ਅਨਕ ਕੁਮੇਰ ਅਨਕ ਵਰਨ ਅਨਕ ਕਨਕ ਸੁਮੇਰ ਅਨਕ ਸੇਖ ਨਵ ਤਨ ਨਾਮ ਲੇ ਪਾਰ ਬ੍ਰਹਮ ਕਾਇ ਅੰਤਨਾ ਤੇਹ ਅਨਕ ਪੁਰਿਆ ਅਨਕ ਤਹਿ ਖੰਡ ਅਨਕ ਰੂਪ ਰੰਗ ਬ੍ਰਹਮੰਡ ਅਨਕ ਬਨਾ ਅਨਕ ਫਲ ਮੂਲ ਆਪਹਿ ਸੂਖ ਮੇ ਆਪਹਿ ਅਸਥੂਲ ਅਨਕ ਜੁਗਾਦ ਦਿਨਸ ਅਰ ਰਾਤ ਅਨਕ ਪਰਲੋ ਅਨਕ ਉਤਪਾਤ ਅਨਕ ਜੀ ਜਾਕੇ ਗ੍ਰਹਿ ਮਾਹੀਂ ਰਮਤਿ ਰਾਮ ਪੂਰਨ ਸਰਬ ਠਾਈ ਅਨਕ ਮਾਇਆ ਜਾਂ ਕੀ ਲਖੀ ਨਾ ਜਾਏ ਅਨਕ ਕਲਾ ਖਿਲੇ ਹਰ ਰਾਇ ਅਨਕ ਧੁਨਤ ਲਲਤ ਸੰਗੀਤ ਅਨਕ ਗੁਪਤ ਪ੍ਰਗਟੇ ਤਹ ਕੀਤ ਸਭ ਤੇ ਊਚ ਭਗਤਾਂ ਕੈ ਸੰਗ ਆਠ ਪੈਰ ਗੁਣ ਗਾਵਹਿ ਰੰਗ ਅਨਕ ਅਨਾਹਦ ਆਨੰਦ ਚੁਣਕਾਰ ਵਾ ਰਸ ਕਾ ਕਸ਼ ਅੰਤ ਨਾ ਪਾਰ ਸਤ ਪੁਰਖ ਸਤ ਸਥਾਨ ਊਚ ਤੇ ਊਚ ਨਿਰਮਲ ਨਿਰਵਾਨ ਆਪਣਾ ਕੀਆ ਜਾਣੈ ਆਪ ਆਪੇ ਘਟ ਘਟ ਰਹਿਓ ਬਿ ਆਪ ਕਿਰਪਾ ਨਿਧਾਨ ਨਾਨਕ ਦਿਆਲ ਜਿਨ ਜਪਿਆ ਨਾਨਕ ਤੇ ਭਏ ਨਿਹਾਲ ਸਾਰੰ ਸੰਤ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਸਭ ਦੇਖੀਐ ਅਨਪਹਿ ਕਾ ਦਾਤਾ ਕਟ ਕਟ ਪੂਰਨ ਹੈ ਅਲਪਾਤਾ ਕਟ ਕਟ ਪੂਰਨ ਕਰ ਬਿਸਥੀਰਨ ਜਲ ਤਰੰਗ ਸਿਉ ਰਚਨ ਕੀਆ ਹਬ ਰਸ ਮਾਣੇ ਭੋਗ ਘਟਾਣੇ ਆਨ ਨਾ ਬੀਆ ਕੋਥੀਆ ਹਰ ਰੰਗੀ ਇਕ ਰੰਗੀ ਠਾਕੁਰ ਸੰਤ ਸੰਗ ਪ੍ਰਭ ਜਾਤਾ ਨਾਨਕ ਦਰਸ ਲੀਨਾ ਜਿਉ ਜਲ ਮੀਨਾ ਸਭ ਦੇਖੀਐ ਅਨਪੈ ਕਾ ਦਾਤਾ ਕੌਣ ਉਪਮਾ ਦੇਉ ਕਮਨ ਬਡਾਈ ਪੂਰਨ ਪੂਰ ਰਹਿਓ ਸਭ ਥਾਈ ਪੂਰਨ ਮਨ ਮੋਹਨ ਕਟਕਟ ਸੋਹਨ ਜਬ ਖਿੰਚੈ ਤਬ ਛਾਈ ਕਿਉ ਨ ਅਰਦੋ ਹੋ ਮਿਲ ਕਰ ਸਾਧੂ ਕਰੀ ਮੁਹ ਤਕ ਬੇਲਾ ਆਈ ਅਰਥ ਦਰਬ ਸਭ ਜੋ ਕਿਛ ਦੀਸੈ ਸੰਗ ਨ ਕਛੂ ਹੁ ਜਾਈ ਕਹੋ ਨਾਨਕ ਹਰ ਹਰ ਅਰਾਧੋ ਕਮਨ ਉਪਮਾ ਦੇਉ ਕਮਨ ਬਡਾਈ ਪੂਛੋ ਸੰਤ ਮੇਰੋ ਠਾਕੁਰ ਕੈਸਾ ਹਿਉ ਅਰਾਪਉ ਦੇਹੁ ਸੰਦੇਸਾ ਦੇਹੁ ਸੰਦੇਸਾ ਪ੍ਰਭ ਜੀਉ ਕੈਸਾ ਕਹਿ ਮੋਹਨ ਪਰਵੇਸਾ ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ ਤਾਨ ਤਨੰਤਰ ਦੇਸਾ ਬੰਦਨ ਤੇ ਮੁਕਤਾ ਘਟ ਘਟ ਜੁਗਤਾ ਕਹਿ ਨਾ ਸਕੋ ਹਰ ਜੈਸਾ ਦੇਖ ਚਿਰਤ ਨਾਨਕ ਮਨ 모ਹਉ ਪੂਛੈ ਦੀਨ ਮੇਰੋ ਠਾਕੁਰ ਕੈਸਾ ਕਰ ਕਿਰਪਾ ਆਪਣੀ ਪਹਿ ਆਇਆ ਤਨ ਸੁਰਦਾ ਜੇਹ ਚਰਨ ਬਸਾਇਆ ਚਰਨ ਬਸਾਇਆ ਸੰਤ ਸੰਗਾਇਆ ਅਗਿਆਨ ਅੰਧੇਰ ਗਵਾਇਆ ਪਾਇਆ ਪ੍ਰਗਾਸ ਹਿਦੈ ਉਲਾਸ ਪ੍ਰਭ ਲੋੜੀਂਦਾ ਪਾਇਆ ਦੁਖ ਨਾਠਾ ਸੁਖ ਘਰ ਮਹਿ ਵੂਠਾ ਮਹਾ ਆਨੰਦ ਸਹਜਾਇਆ ਕਹੋ ਨਾਨਕ ਮੈਂ ਪੂਰਾ ਪਾਇਆ ਕਰ ਕਿਰਪਾ ਆਪਣੇ ਪਹਿ ਆਇਆ ਸਾਰੰਗੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੀ ਕੀ ਧੁਨ ਇਕ ਓਅੰਕਾਰ ਸਤਿਗੁਰ ਪ੍ਰਸਾਦ ਸੋ ਲੋਕ ਮਹੱਲਾ ਦੂਜਾ ਗੁਰ ਕੁੰਜੀ ਪਾਹੁ ਨਿਵਲ ਮਨ ਕੋ ਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ ਅਵਰਨਾ ਕੁੰਜੀ ਹੱਥ ਮਹੱਲਾ ਪਹਿਲਾ ਨਾ ਪੀਜੈ ਰਾਗੀ ਨਾ ਦੀ ਬੇਦ ਨਾ ਪੀਜੈ ਸੁਰਤੀ ਗਿਆਨੀ ਜੋ ਨਾ ਪੀਜੈ ਸੋਗੀ ਕੀਤੇ ਰੋਜ ਨਾ ਪੀਜੈ ਰੂਪੀ ਮਾਲੀ ਰੰਗ ਨਾ ਪੀਜੈ ਤੀਰਤ ਭਵੈ ਨੰਗ ਨਾ ਪੀਜੈ ਦਾਤੀ ਕੀਤੇ ਪੁਨ ਨਾ ਪੀਜੈ ਬਾਹਰ ਬੈਠਿਆ ਸੁਨ ਨਾ ਪੀਜੈ ਭੇੜ ਮਰਹਿ ਭੇੜ ਸੂਰ ਨਾ ਪੀਜੈ ਕੀਤੇ ਹੋਐ ਧੂੜ ਲੇਖਾ ਲਿਖਿਆ ਮਨ ਕਹਿ ਭਾਈ ਨਾਨਕ ਪੀਜੈ ਸਾਚੈ ਨਾਹੀ ਮਹੱਲਾ ਪਹਿਲਾ ਨਵ ਸੇਖਾ ਟਕਾ ਕਰੇ ਵਿਚਾਰ ਨਿਸ ਦਿਨ ਉਚਰੈ ਭਾਰ ਅਠਾਰ ਤਿੰਨ ਪੀ ਅੰਤ ਨਾ ਪਾਇਆ ਤੋਹੇ ਨਾਮ ਵਿਹੂਣ ਮੁਕਤ ਕਿਉ ਹੋਏ 나ਬ ਵਸਤ ਬ੍ਰਹਮੈ ਅੰਤ ਨਾ ਜਾਣਿਆ ਗੁਰਮੁਖ ਨਾਨਕ ਨਾਮ ਪਛਾਣਿਆ ਪੌੜੀ ਆਪੇ ਆਪ ਨਿਰੰਜਨਾ ਜਿਨੇ ਆਪ ਉਪਾਇਆ ਆਪੇ ਖੇਲ ਰਚਾਇਓ ਸਭ ਜਗਤ ਸਬਾਇਆ ਤ੍ਰੈ ਗੁਣ ਆਪ ਸਿਰਜਿਐਨ ਮਾਇਆ ਮੋਹ ਵਿਧਾਇਆ ਗੁਰ ਪ੍ਰਸਾਦੀ ਉਬਰੇ ਜਿਨ ਪਾਣਾ ਪਾਇਆ ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ ਸ਼ਲੋਕ ਮਹਲਾ ਦੂਜਾ ਆਪ ਉਪਾਏ ਨਾਨਕ ਆਪੇ ਰਖੈ ਵੇਕ ਮੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ ਸਭਨਾ ਸਾਹਿਬ ਏਕ ਹੈ ਵੇਖੈ ਧੰਦੇ ਲਾਈ ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਹੀਂ ਆਵਹਿ ਨੰਗੀ ਜਾਹਿ ਨੰਗੀ ਵਿੱਚੇ ਕਰਹਿ ਵਿਥਾਰ ਨਾਨਕ ਹੁਕਮ ਨਾ ਜਾਣੀਐ ਅੱਗੇ ਕਾਈ ਕਾਰ ਮਹੱਲਾ ਪਹਿਲਾ ਜਿਨ ਸਥਾਪ ਜੀਆਂ ਕੋ ਭੀਜੈ ਜਿਨ ਸਥਾਪ ਲੈ ਜਾਵੇ ਆਪੇ ਥਾਪ ਉਥਾਪੈ ਆਪੇ ਏਤੇ ਵੇਸ ਕਰਾਵੇ ਜੇਤੇ ਜੀ ਫਿਰਹਿ ਔ ਤੂਤੀ ਆਪੇ ਭਿਖਿਆ ਪਾਵੇ ਲੇਖਾ ਬੋਲਣ ਲੇਖਾ ਚੱਲਣ ਕਾਇਤ ਕੀ ਚਹਿਦਾਵੇ ਮੂਲ ਮਤ ਪਰਵਾਣਾ ਏਹ ਨਾਨਕ ਆਖ ਸੁਣਾਏ ਕਰਨੀ ਉਪਰ ਹੋਇ ਤਪਾਵਸ ਜੇ ਕੋ ਕਹਿ ਕਹਾਏ ਪੌੜੀ ਗੁਰਮੁਖ ਚਲਤ ਰਚਾਏ ਓਨ ਗੁਣ ਪ੍ਰਗਟਿ ਆਇਆ ਗੁਰਬਾਣੀ ਸਦ ਉਚਰੈ ਹਰ ਮਨ ਵਸਾਇਆ ਸਖਤ ਗਏ ਭ੍ਰਮ ਕਟਿਆ ਸਿਵ ਜੋਤ ਜਗਾਇਆ ਜਿਨ ਕੈ ਪੂਤੈ ਪੁੰਨ ਹੈ ਗੁਰਪੁਰਖ ਮਲਾਇ ਨਾਨਕ ਸਹਜੇ ਮਿਲ ਰਹੇ ਹਰ ਨਾਮ ਸੁਮਾਇ ਸਲੋਕ ਮਹੱਲਾ ਦੂਜਾ ਸਾਹ ਚੱਲੇ ਵਣ ਜਾ ਰਿਆ ਲਿਖਿਆ ਦੇਵੈ ਨਾਲ ਲਿਖੇ ਉੱਪਰ ਹੁਕਮ ਹੋਏ ਲਈਐ ਵਸਤ ਸੁਮਾਲ ਵਸਤ ਲਈ ਵਣ ਜਾਰੀ ਵੱਖਰ ਬੱਦਾ ਪਾਏ ਕੇ ਇਲਾਹਾ ਲੈ ਚੱਲੇ ਇਕ ਚੱਲੇ ਮੂਲ ਗਵਾਏ ਥੋੜਾ ਕਿਨੈ ਨਾ ਮੰਗੇਉ ਕਿਸੇ ਕਹੀਐ ਸਾਬਾਸ ਨਦਰ ਤਿੰਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ ਮਹੱਲਾ ਪਹਿਲਾ ਜੁੜ ਜੁੜ ਵਿਛੜੇ ਵਿਛੜ ਜੁੜੇ ਜੀਵ ਜੀਵ ਮੋਏ ਮੋਏ ਜੀਵੇ ਕੀਤਿਆਂ ਕੇ ਬਾਪ ਕੀਤਿਆਂ ਕੇ ਬੇਟੇ ਕੀਤੇ ਗੁਰ ਚੇਲੇ ਹੋਏ ਆਗੈ ਪਾਛੈ ਗਣਤਨਾ ਆਵੇ ਕਿਆ ਜਾਤੀ ਕਿਆ ਹੁਣ ਹੋਏ ਸਭ ਕਰਨਾ ਕਿਰਤ ਕਰ ਲਿਖੀਐ ਕਰ ਕਰ ਕਰਤਾ ਕਰੇ ਕਰੇ ਮਨਮੁਖ ਮਰੀਐ ਗੁਰਮੁਖ ਤਰੀਐ ਨਾਨਕ ਨਦਰਿ ਨਦਰ ਕਰੇ ਪਾਉੜੀ ਮਨਮੁਖ ਦੂਜਾ ਪਰਮ ਹੈ ਦੂਜਾ ਲੋਭਾਇਆ ਕੂੜ ਕਪਟ ਕਮਾਉਂਦੇ ਕੂੜੋ ਆ ਲਾਇਆ ਪੁੱਤਰ ਕਲਤਰ ਮੋਹ ਹੇਤ ਹੈ ਸਭ ਦੁਖ ਸਬਾਇਆ ਜਮਦਰ ਬਧੇ ਮਾਰੀਐ ਪਰਮ ਹੈ ਪਰਮਾਇਆ ਮਨਮੁਖ ਜਨਮ ਗਵਾਇਆ ਨਾਨਕ ਹਰ ਪਾਇਆ ਸ਼ਲੋਕ ਮਹੱਲਾ ਦੂਜਾ ਜਿਨ ਵਢਾਈ ਤੇਰੇ ਨਾਮ ਕੀ ਤੇ ਰੱਤੇ ਮਨ ਮਾਹੀ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ ਨਾਨਕ ਅੰਮ੍ਰਿਤ ਮਨੈ ਮਾਹੀ ਪਾਈਐ ਗੁਰ ਪ੍ਰਸਾਦ ਤਿਨਹੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ ਮਹੱਲਾ ਦੂਜਾ ਕੀਤਾ ਕਿਆ ਸਲਾਹੀਐ ਕਰੇ ਸੋਇ ਸਲਾਹੀਐ ਨਾਨਕ ਏ ਕੀ ਬਾਹਰਾ ਦੂਜਾ ਦਾਤਾ ਨਹੀਂ ਕਰਤਾ ਸੂਸਾ ਲਾਹੀਐ ਜਿਨ ਕੀਤਾ ਆਕਾਰ ਦਾਤਾ ਸੂਸਾ ਲਾਹੀਐ ਜੇ ਸਭ ਸਹਿ ਦੇ ਆਧਾਰ ਨਾਨਕ ਆਪ ਸਦੀਵ ਹੈ ਪੂਰਾ ਜਿਸ ਪੰਡਾਰ ਵੱਡਾ ਕਰ ਸਲਾਹੀਐ ਅੰਤ ਨਾ ਪਾਰ ਆਵਾਰ ਪਉੜੀ ਹਰ ਕਾ ਨਾਮ ਨਿਧਾਨ ਹੈ ਸੇਵਿਐ ਸੁਖ ਪਾਈ ਨਾਮ ਨਨੰਜਨੁ ਕੁਛਰਾ ਪਤ ਸਿਓ ਘਰ ਜਾਈ ਗੁਰਮਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਮਤ ਪੰਖੇ ਰੂ ਵਸ ਹੋਏ ਸਤ ਗੁਰੂ ਤਿਆਈ ਨਾਨਕ ਆਪ ਦੇ ਆਲ ਹੋਏ ਨਾਮੇ ਲਿਵ ਲਾਈ ਸ਼ਲੋਕ ਮਹਲਾ ਦੂਜਾ ਤਿਸ ਸਿਓ ਕੈਸਾ ਬੋਲਣਾ ਜੇ ਆਪੇ ਜਾਣੈ ਝਾਣ ਚੀਰੀ ਜਾ ਕੀ ਨਾ ਫਿਰੈ ਸਾਹਿਬ ਸੁਪਰਵਾਣ ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਾਲਾਰ ਜੋ ਤਿਸ ਭਾਵੇਂ ਨਾਨਕਾ ਸਾਈ ਭਲੀਕਾਰ ਜਿੰਨਾ ਚੀਰੀ ਚੱਲਣਾ ਹੱਥ ਤਿੰਨਾ ਕਿਛ ਨਾਹੀ ਸਾਹਿਬ ਕਾ ਫਰਮਾਨ ਹੋਏ ਉੱਠੇ ਕਰ ਲੈ ਪਾਹੇ ਜੇ ਹਾ ਚੀਰੀ ਲਿਖਿਆ ਤੇ ਹਾ ਹੁਕਮ ਕਮਾਹੇ ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ ਮਹੱਲਾ ਦੂਜਾ ਸਿਫਤ ਜਿਨਾ ਕੋ ਬਖਸ਼ੀਐ ਸੇ ਹੀ ਪੂਤੇਦਾਰ ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਪੰਡਾਰ ਜਹ ਪੰਡਾਰੀ ਹੂੰ ਗੁਣ ਨਿਕਲਹਿ ਤੇ ਕੀ ਆਹ ਪਰਵਾਨ ਨਦਰ ਤਿਨਾ ਕੋ ਨਾਨਕਾ ਨਾਮ ਜਿਨਾਂ ਨਿਸ਼ਾਨ ਪੌੜੀ ਨਾਮ ਨਿਰੰਜਨ ਨਿਰਮਲਾ ਸੁਣਐ ਸੁਖ ਹੋਈ ਸੋਨੋ ਸੁਣ ਮਨ ਵਸਾਈਐ ਬੂਝੈ ਜਨ ਕੋਈ ਬੰਧਿਆ ਉਠਦਿਆ ਨਾ ਵਿਸਰੈ ਸਾਚਾ ਸੱਚ ਸੋਈ ਭਗਤਾ ਕੋ ਨਾਮ ਆਧਾਰ ਹੈ ਨਾਮੇ ਸੁਖ ਹੋਈ ਨਾਨਕ ਮਨ ਤਨ ਰਵ ਰਹਿਆ ਗੁਰਮੁਖ ਹਰਿ ਸੋਈ ਸ਼ਲੋਕ ਮਹੱਲਾ ਪਹਿਲਾ ਨਾਨਕ ਤੁਲਿਅਹ ਤੋਲ ਜੇ ਜੀਉ ਪਿਛੈ ਪਾਈਐ ਇਕਸ ਨਾ ਪੁਜੈ ਬੋਲ ਜੇ ਪੂਰੇ ਪੂਰਾ ਕਰ ਮਿਲੈ ਵੱਡਾ ਆਖਣ ਪਾਰਾ ਥੂਲ ਹੋਰ ਹੌਲੀ ਮੱਤੀ ਹੌਲੇ ਬੋਲ ਤਰਤੀ ਪਾਣੀ ਪਰਬਤ ਭਾਰ ਕਿਉ ਕੰਡੈ ਤੋਲੈ ਸੁਨਿਆਰ ਤੋਲਾ ਮਾਸਾਰ ਤਕ ਪਾਏ ਨਾਨਕ ਪੁੱਛਿਆਂ ਦੇ ਸੁਜਾਏ ਮੂਰਖ ਅੰਧਿਆਂ ਅੰਦੀ ਧਾਤ ਕਹਿ ਕਹਿ ਕਹਿਣ ਕਹਾਇਨ ਆਪ ਮਹੱਲਾ ਪਹਿਲਾ ਆਖਣ ਔਖਾ ਸੁਨਣ ਔਖਾ ਆਖ ਨਾ ਜਾ ਪੀ ਆਖ ਇੱਕ ਆਖ ਆਖ ਹੈ ਸ਼ਬਦ ਭਖ ਹੈ ਅਰਧ ਉਰਧ ਦਿਨ ਰਾਤ ਜੇ ਕਹੋ ਹੋਏ ਤਾਂ ਕਿਹੋ ਦਿਸੈ ਜਾਪੈ ਰੂਪ ਨਾ ਜਾਤ ਸਭ ਕਾਰਨ ਕਰਤਾ ਕਰੇ ਕਟਿਓ ਕਟ ਘਟ ਥਾਪ ਆਖਣ ਔਖਾ ਨਾਨਕਾ ਆਖ ਨਾ ਜਾਪੈ ਆਖ ਪੌੜੀ ਨਾਏ ਸੁਣਿਆ ਮਨ ਰਹਾ ਹਸੀਏ ਨਾਮੇ ਸ਼ਾਂਤੀ ਆਈ ਨਾਏ ਸੁਣਿਆ ਮਨ ਤ੍ਰਿਪਤੀਏ ਸਭ ਦੁੱਖ ਗਵਾਈ ਨਾਏ ਸੁਣਿਆ ਨਾਉ ਉਪਜੈ ਨਾਮੇ ਵਡਿਆਈ ਨਾਮੇ ਸਭ ਜਾਤ ਪਤ ਨਾਮੇ ਗਤ ਪਾਈ ਗੁਰਮਖ ਨਾਮ ਧਿਆਈ ਐ ਨਾਨਕ ਲਿਵ ਲਾਈ ਸ਼ਲੋਕ ਮਹੱਲਾ ਪਹਿਲਾ ਝੂਠ ਨਾ ਰਾਗੀ ਝੂਠ ਨਾ ਵੇਦੀ ਝੂਠ ਨਾ ਚੰਦ ਸੂਰਜ ਕੀ ਭੇਦੀ ਝੂਠ ਨਾ ਅੰਨੀ ਝੂਠ ਨਾ ਨਾਈ ਝੂਠ ਨਾ ਮੇਂ ਵਰਿਆ ਸਭ ਥਾਈ ਝੂਠ ਨਾ ਧਰਤੀ ਝੂਠ ਨਾ ਪਾਣੀ ਝੂਠ ਨਾ ਪੌਣੈ ਮਾਹੇ ਸਮਾਣੀ ਨਾਨਕ ਨੇ ਗੁਰਿਆਂ ਗੁਣ ਨਾਹੀ ਕੋਏ ਮੋਹੇ ਫੇਰਿਆ ਮੋਹ ਝੂਠਾ ਹੋਏ ਮਹੱਲਾ ਪਹਿਲਾ ਨਾਨਕ ਚੁਲੀਆਂ ਸੁਕੀਆਂ ਜੇ ਪਰ ਜਾਣਾ ਕੋਈ ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਤ ਦਾਨ ਰਾਜੇ ਚੁਲੀ ਨਿਆਮ ਕੀ ਪੜਿਆ ਸੱਚ ਧਿਆਨ ਪਾਣੀ ਚੇਤਨਾ ਧੂਪੇ ਮੁਖ ਪੀਤਾ ਤਿੱਖ ਜਾਏ ਪਾਣੀ ਪੀਤਾ ਜਗਤ ਕਾ ਫਿਰ ਪਾਣੀ ਸਭ ਖਾਏ ਪੌੜੀ ਨਾਏ ਸੁਣਿਆ ਸਭ ਸਿੱਧ ਹੈ ਰਿੱਧ ਪਿੱਛੇ ਆਵੇ ਨਾਏ ਸੁਣਿਆ ਨਾਉ ਨਿਦ ਮਿਲੈ ਮਨ ਚਿੰਦਿਆ ਪਾਵੇ ਨਾਏ ਸੁਣਿਆ ਸੰਤੋਖ ਹੋਏ ਕਬਲਾ ਚਰਨ ਤੇ ਆਵੇ ਨਾਏ ਸੁਣਿਆ ਸਹਜ ਊਪਜੈ ਸਹਜੇ ਸੁਖ ਪਾਵੇ ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੇ ਸ਼ਲੋਕ ਮਹੱਲਾ ਪਹਿਲਾ ਦੁੱਖ ਵਿੱਚ ਜੰਮਣ ਦੁੱਖ ਮਰਨ ਦੁੱਖ ਵਰਤਨ ਸੰਸਾਰ ਦੁੱਖ ਦੁੱਖ ਅੱਗੇ ਆਖੀ ਐ ਪੜ ਪੜ ਕਰੇ ਪੁਕਾਰ ਦੁੱਖ ਕੀਆਂ ਪੰਨਾ ਖੁੱਲੀਆਂ ਸੁਖ ਨਾ ਨਿਕਲਿਓ ਕੋਏ ਦੁੱਖ ਵਿੱਚ ਜੀਉ ਜਲਾਇਆ ਦੁਖੀਆ ਚੱਲਿਆ ਰੋਏ ਨਾਨਕ ਸਿਫਤੀ ਰਤਿਆਂ ਮਨ ਤਾਂ ਨ ਹਰਿਆ ਹੋਏ ਦੁੱਖ ਕੀਆਂ ਅੱਗੀ ਮਾਰਿਐ ਢੀ ਦੁਖਦਾਰੂ ਹੋਏ ਮਹੱਲਾ ਪਹਿਲਾ ਨਾਨਕ ਦੁਨੀਆ ਭਸ ਰੰਗ ਪਸੂ ਹੂ ਭਸ ਖੇ ਪਸੂ ਭਸ ਕਮਾਵਣੀ ਪੀ ਪਸ ਪਰਿਐ ਦੇ ਜਾਂ ਜੀਉ ਵਿੱਚੋਂ ਕੱਢੀਐ ਪਸੂ ਪਰਿਆ ਜਾਏ ਅੱਗੇ ਲੇਖ ਮੰਗਿਆ ਹੋਰ ਦਸੂਣੀ ਪਾਏ ਪੌੜੀ ਨਾਏ ਸੁਣਿਆ ਸੁੱਚ ਸੰਜਮੋ ਜਮ ਨੇੜ ਨਾ ਆਵੇ ਨਾਏ ਸੁਣਿਆ ਘਟ ਚਾਨਣਾ ਹਨੇਰ গো ਆਵੇ ਨਾਇ ਸੁਣੀਐ ਆਪ ਬੁੱਝੀਐ ਲਾਹਾ ਨਾਉ ਪਾਵੇ ਨਾਇ ਸੁਣੀਐ ਪਾਪ ਕੱਟਿਐ ਨਿਰਮਲ ਸਚ ਪਾਵੇ ਨਾਨਕ ਨਾਇ ਸੁਣੀਐ ਮੁਖ ਉਜਲੇ ਨਾਉ ਗੁਰਮੁਖ ਧਿਆਵੇ ਸ਼ਲੋਕ ਮਹਲਾ ਪੇ